ਹਲਕਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਬਾਲੇਚੱਕ ਦੇ ਵਿੱਚ ਇੱਕ SC ਸਮਾਜ ਦਾ ਮਸਲਾ 2 ਮਹੀਨੇ ਤੋਂ ਲਟਕਦਾ ਆ ਰਿਹਾ ਏ, ਜਿਸ ਦੇ ਵਿੱਚ ਅੱਜ ਰੰਗਰੇਟਾ ਯੂਥ ਏਕਤਾ ਦੇ ਪ੍ਰਧਾਨ ਭਾਈ ਨਿਰਮਲ ਸਿੰਘ ਅਤੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਵੱਲੋਂ ਭਾਈ ਰਣਜੀਤ ਸਿੰਘ ਜੀ ਅੱਜ ਉਸ ਪਰਿਵਾਰ ਦੇ ਹੱਕ ਦੇ ਵਿੱਚ ਆਉਂਦੇ ਨੇ। ਮਸਲਾ ਕੀ ਏ? ਮਸਲਾ ਇੱਕ SC ਸਮਾਜ ਦਾ ਏ, 48 ਮਰਲੇ ਜਿਹੜੇ ਨੇ ਉਹਨੂੰ ਲੈ ਕੇ ਨੇ। ਅਗਲੇ ਪਾਸੇ ਜ਼ਿਮੀਂਦਾਰ ਬੰਦਾ ਏ, ਉਹਨੇ ਕੇਸ ਵੀ ਕੀਤਾ ਸੀ, ਪਰ SC ਸਮਾਜ ਦੇ ਹੱਕ ਦੇ ਵਿੱਚ ਉਹ ਜਿਹੜਾ ਕੇਸ ਆ ਉਹ SC ਸਮਾਜ ਨੇ ਜਿੱਤ ਲਿਆ ਏ। ਪਰ ਉਹਨਾਂ ਦੇ ਕੋਲੋਂ ਜਿਹੜੀ ਜਿੱਤ ਆ ਉਹ ਬਰਦਾਸ਼ਤ ਨਹੀਂ ਹੋਈ ਤੇ ਇਹ ਜਿਹੜੀ ਜਿੱਤ ਸੀ ਇੱਕ ਲੜਾਈ ਦੇ ਵਿੱਚ ਬਦਲ ਜਾਂਦੀ ਏ। ਉੱਥੇ ਦੋਨਾਂ ਧਿਰਾਂ ਦੇ ਸੱਟਾਂ ਲੱਗਦੀਆਂ ਨੇ, ਦੋਨੇ ਧਿਰ ਦਾਖਲ ਹੋ ਜਾਂਦੇ ਨੇ ਤੇ ਜਿਹੜਾ ਜ਼ਿਮੀਂਦਾਰ ਪਰਿਵਾਰ ਹੈ ਉਹ SC ਸਮਾਜ ਤੇ ਪਰਚਾ ਦਰਜ ਕਰਵਾ ਦਿੰਦਾ ਏ। ਜਦੋਂ ਜਥੇਬੰਦੀਆਂ SC ਸਮਾਜ ਦੇ ਹੱਕ ਚ ਆਉਂਦੀਆਂ, ਕ੍ਰੋਸ ਪਰਚਾ ਕਰਾਉਣ ਦੇ ਹੱਕ ਚ ਆਉਂਦੀਆਂ ਨੇ, ਪ੍ਰਸ਼ਾਸਨ ਵੱਲੋਂ ਟਾਲ ਮਟੋਲ ਕੀਤਾ ਜਾ ਰਿਹਾ ਏ, 2 ਮਹੀਨੇ ਤੋਂ ਖੱਜਲ ਖਰਾਬ ਕੀਤਾ ਜਾ ਰਿਹਾ ਹੈ। ਅੱਜ ਸਾਡੇ ਨਾਲ ਭਾਈ ਰਣਜੀਤ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਤੋਂ ਆਏ ਨੇ ਤੇ ਭਾਈ ਨਿਰਮਲ ਸਿੰਘ ਜੀ ਰੰਗਰੇਟਾ ਯੂਥ ਤੋਂ ਆਏ ਨੇ। ਅੱਜ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਅਸਲ ਦੇ ਵਿੱਚ ਇਹ ਮਸਲਾ ਹੈ ਕੀ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਦਿਲਬਾਗ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਬਾਲਾਚੱਕ ਦੇ।
ਕੀ ਮਸਲਾ ਤੁਹਾਡਾ?
ਮਸਲਾ ਸਾਡਾ ਵੀ ਸਾਡੀ ਰਜਿਸਟਰੀ ਆ, ਸਾਡਾ ਇੰਤਕਾਲ ਹੋਇਆ। ਇਹ ਲੜਾਈ ਝਗੜਾ ਕਰਦੇ ਸਾਡੇ ਨਾਲ।
ਕੌਣ ਕਰਦੇ ਨੇ?
ਇੰਦਰਜੀਤ ਹੁਣੀ।
ਕਿਹੜੀ ਗੱਲ ਤੋਂ?
ਇਹ ਕਹਿੰਦੇ ਵੀ ਸਾਡੀ ਜਗ੍ਹਾ ਵਿੱਚ ਹੈਗੀ ਆ।
ਅੱਛਾ ਜੀ।
ਤੇ ਜਗ੍ਹਾ ਜੁਗਾ ਇਹਨਾਂ ਦੀ ਕੋਈ ਨਹੀਂ ਹੈ। ਅਸੀਂ ਛੇਆਂ ਭੈਣਾਂ ਕੋਲ ਜਗ੍ਹਾ ਲਈ ਆ।
ਕਿੰਨੀ ਜਗ੍ਹਾ ਦਾ ਇੰਤਕਾਲ ਹੋਇਆ ਹੈ?
ਇਹ 8 ਮਰਲਿਆਂ ਦਾ।
ਅੱਛਾ ਜੀ।
28 ਮਰਲਿਆਂ ਦਾ ਸਾਡੇ ਹੈਗੀ ਆ, ਉਹਨਾਂ ਵਿੱਚ 8 ਮਰਲਿਆਂ ਦੇ।
ਧਿਰ ਵੱਲੋਂ ਤੁਹਾਡੇ ਖਿਲਾਫ SDM ਪਾਸ ਕੇਸ, ਇੱਕ ਕੋਰਟ ਕੇਸ ਵੀ ਕੀਤਾ ਗਿਆ ਹੈ SDM ਪਾਸ।
ਹਾਂਜੀ, ਉਹ ਜਿੱਤਿਆ ਜੀ।
ਕਿੰਨੇ ਜਿੱਤਿਆ?
ਅਸੀਂ ਜਿੱਤਿਆ, ਦਿਲਬਾਗ ਸਿੰਘ ਨੇ।
ਤੇ ਹੁਣ ਅੱਜ ਕਾਫੀ ਦਿਨ ਹੋ ਗਏ ਨੇ ਤਾਂ ਤੁਸੀਂ ਸਿਟੀ ਥਾਣੇ ਦੇ ਚੱਕਰ ਕੱਢਦੇ ਪਏ ਜੋ, ਇੱਥੇ ਮਸਲਾ ਕਿੱਥੇ ਆਣ ਕੇ ਅੜ ਗਿਆ?
ਇੱਥੇ ਮਸਲਾ ਹੱਲ ਹੈਗਾ, 2 ਮਹੀਨੇ ਹੋ ਗਏ ਆ ਜੀ, ਇਹ ਸਾਡਾ ਪਰਚਾ ਕ੍ਰੋਸ ਪਰਚਾ ਨਹੀਂ ਕਰਦੇ।
ਅੱਛਾ ਜੀ।
ਸਾਡੇ ਨੂੰ ਸੱਟਾਂ ਲੱਗੀਆਂ, ਘਰ ਆਣ ਕੇ ਪਏ ਆ।
ਹਾਂਜੀ ਬਾਬਾ ਜੀ, ਕੇਸ ਮਸਲੇ ਦੇ ਸਬੰਧ ਦੇ ਵਿੱਚ ਅੱਜ ਤੁਸੀਂ ਸਿਟੀ ਥਾਣਾ ਤਰਨਤਾਰਨ ਪਹੁੰਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਫੌਜਾਂ ਜਿੰਨੀਆਂ ਵੀ ਆਪ ਜੀ ਖੜੀਆਂ ਦਰਸ਼ਨ ਕਰ ਰਹੇ ਹੋ, ਇਹ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮਿਸਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਉਹਨਾਂ ਦੀਆਂ ਇਹ ਫੌਜਾਂ। ਇੱਥੇ ਆਉਣ ਦਾ ਮਕਸਦ ਸਾਡਾ ਇਹ ਸੀਗਾ ਵੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਪਿੰਡ ਆ ਬਾਲੇਚੱਕ। ਉਹ ਬਾਲੇਚੱਕ ਦੇ ਵਸਨੀਕ ਭਾਈ ਸੁਰਿੰਦਰ ਸਿੰਘ ਦੀ ਇੱਕ ਰੋਡ ਦੇ ਉੱਤੇ ਜਗ੍ਹਾ ਹੈ, ਦੁਕਾਨ ਹੈ। ਦੁਕਾਨ ਦੇ ਨਾਲ ਲੱਗਦੀ ਕੁਝ ਜਗ੍ਹਾ ਵੀ ਹੈ। ਉਹ ਜਗ੍ਹਾ ਜਿਹੜੀ ਆ ਉਹਦੇ ਕੋਲ ਰਜਿਸਟਰੀ ਵੀ ਆ, ਉਹਦਾ ਉਹਨੇ ਕੇਸ ਵੀ ਜਿੱਤਿਆ ਔਰ ਉਹ ਆਪਣੀ ਜਗ੍ਹਾ ਦੇ ਉੱਤੇ ਹੀ ਉਸਾਰੀ ਲੱਗਾ ਸੀਗਾ, ਕੋਈ ਕਰਨ ਕੰਧ ਲੱਗਾ ਸੀਗਾ ਕਰਨ ਤੇ ਲਾਗੇ ਜ਼ਿਮੀਂਦਾਰ ਪਰਿਵਾਰ ਨੇ ਆਣ ਕੇ ਉਹਨਾਂ ਤੇ ਹਮਲਾ ਕੀਤਾ ਵਾ, ਕੰਧ ਵੀ ਢਾਈ ਆ, ਉਹਨਾਂ ਦੇ ਹੱਥੀਂ ਪਏ ਘਰੇ ਆਣ ਕੇ। ਤੇ ਜੇ ਅੱਗੋਂ ਉਹਨਾਂ ਨੇ ਆਪਣੀ ਸੈਲਫ ਡਿਫੈਂਸ ਵਾਸਤੇ ਕੋਈ ਕਾਰਵਾਈ ਹੋਈ ਆ ਤੇ ਦੋਵਾਂ ਧਿਰਾਂ ਤੇ ਸੱਟਾਂ ਲੱਗੀਆਂ, ਮੰਨ ਲਓ ਵੀ ਦੋਵਾਂ ਧਿਰਾਂ ਨੂੰ ਸੱਟਾਂ ਲੱਗੀਆਂ ਨੇ। ਇੱਕ ਧਿਰ ਦੀ ਪ੍ਰਸ਼ਾਸਨ ਨੇ ਗੱਲ ਸੁਣ ਕੇ ਤੇ ਪਰਚਾ ਕੱਟ ਦਿੱਤਾ, ਦੂਜੀ ਧਿਰ ਜਿਹੜਾ ਸਰਦਾਰ ਸੁਰਿੰਦਰ ਸਿੰਘ ਆ, ਉਹਨਾਂ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ। ਔਰ 2 ਮਹੀਨੇ ਹੋ ਗਏ ਆ ਘੱਟੋ ਘੱਟ ਇਸ ਮਸਲੇ ਨੂੰ, MLR ਕੱਟੀ ਪਈ ਆ ਔਰ ਸਾਰੇ ਕਾਗਜ਼ਾਤ ਸਬੂਤਾਂ ਸਮੇਤ SHO ਸਾਹਿਬਾਨ ਦੇ ਟੇਬਲ ਤੇ SSP ਸਾਹਿਬ ਦੇ ਦਫ਼ਤਰ ਦੇ ਵਿੱਚ ਪਹੁੰਚ ਚੁੱਕੇ ਆ ਔਰ ਕੋਈ ਵੀ ਕਾਰਵਾਈ ਅੱਜ 2 ਮਹੀਨੇ ਤੋਂ ਉੱਤੇ ਸਮਾਂ ਬੀਤ ਚੁੱਕਾ ਹੈ। ਇਸ ਪਰਿਵਾਰ ਨੂੰ ਕੋਈ ਜਿਹੜਾ ਇਨਸਾਫ ਨਹੀਂ ਮਿਲਿਆ, ਜਦੋਂ ਕਿ ਰਜਿਸਟਰੀ ਵੀ ਇਹਨਾਂ ਦੇ ਕੋਲ ਹੈ, ਉਹ ਜ਼ਮੀਨ ਦਾ ਕੇਸ ਵੀ ਇਹਨਾਂ ਨੇ ਜਿੱਤਿਆ ਹੈ, ਮਲਕੀਅਤ ਜਿਹੜੀ ਆ ਉਹ ਇਹਨਾਂ ਦੇ ਕੋਲ ਹੈ, ਉਹ ਜ਼ਮੀਨ ਦੀ ਸਭ ਕੁਝ ਇਹਨਾਂ ਦੇ ਹੱਕ 'ਚ। ਸਿਰਫ ਉਹ ਇੱਕ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਪਤਾ ਨਹੀਂ ਕਿਹੜੀ ਚੀਜ਼ ਦਾ ਨਸ਼ਾ ਹੈ, ਉਹ ਨਸ਼ੇ ਦੇ ਤਹਿਤ ਪਤਾ ਨਹੀਂ ਕਿਹੜੀ ਚੀਜ਼ ਦਾ ਧੌਣ 'ਚ ਕਿੱਲਾ ਆਣ ਕੇ ਤੇ ਉਹ ਜਗ੍ਹਾ ਦੇ ਵਿੱਚ ਆਪਣੇ ਆਪ ਨੂੰ ਦੱਸਦੇ ਆ ਵੀ ਇਹ ਸਾਡੀ ਜਗ੍ਹਾ ਵਾ, ਕੋਈ ਕਾਗਜ਼ ਨਹੀਂ, ਕੋਈ ਪੱਤਰ ਨਹੀਂ ਔਰ ਕੋਈ ਵੀ ਇਹਨਾਂ ਦੇ ਕੋਲ ਸਬੂਤ ਨਹੀਂ ਇਸ ਚੀਜ਼ ਦਾ। ਤੇ ਪਰਿਵਾਰ ਨਾਲ ਬਹੁਤ ਧੱਕਾ ਹੋ ਰਿਹਾ। SHO Ranjit Singh Sandhu ਸਾਹਿਬ, ਇਹ ਇਹਨਾਂ ਦੇ ਕੋਲ 2 ਮਹੀਨੇ ਤੋਂ ਕੇਸ ਪੈਂਡਿੰਗ ਚੱਲਣ ਡਿਆ ਜੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। 25-26 ਦੀ ਜਿਹੜੀ ਆ ਰਿਪੋਰਟ ਆਈ MLR ਦੀ ਔਰ ਕਿਸੇ ਕਿਸਮ ਦੀ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਕੀਤੀ ਗਈ।
ਕਾਰਨ ਕੀ ਹੈ?
ਕਾਰਨ ਇਸ ਤਰ੍ਹਾਂ ਹੈ ਕਿ ਇੱਥੇ ਆਪਾਂ ਇਹ ਕਹਾਵਤ ਆ ਪੰਜਾਬ ਦੀ ਕਿ ਜਿਸ ਕੀ ਲਾਠੀ ਉਸ ਕੀ ਭੈਂਸ। ਹੁਣ ਜਿਨ੍ਹਾਂ ਦੀ ਸਰਕਾਰੇ ਦਰਬਾਰੇ ਚੱਲਦੀ ਆ ਜਾਂ ਜਿਨ੍ਹਾਂ ਦੇ ਕੋਲ ਆਰਥਿਕ ਪੱਖੋਂ ਕੋਈ ਮਾਇਆ ਕਹਿ ਲਈਏ ਆਪਾਂ, ਮੈਨੂੰ ਨਹੀਂ ਪਤਾ, ਮੇਰੇ ਕੋਲ ਕੋਈ ਇਹਨਾਂ ਚੀਜ਼ਾਂ ਦੇ ਸਬੂਤ ਨਹੀਂਗੇ। ਜਿੱਥੋਂ ਤੱਕ ਲੱਗਦਾ ਹੈ ਕਿ ਇਹ 2.5 ਮਹੀਨੇ ਹੋ ਗਏ ਆ, ਦੋ ਧਿਰਾਂ ਦੀ ਲੜਾਈ ਹੁੰਦੀ ਆ, ਦੋ ਤਰ੍ਹਾਂ ਦੀ ਆਮ ਜਿੱਦਾਂ ਪਿੰਡਾਂ ਦੇ ਵਿੱਚ ਲੜਾਈ ਹੁੰਦੀ ਆ, ਸ਼ਹਿਰਾਂ ਦੇ ਵਿੱਚ ਕੋਈ ਮਸਲਾ ਹੋ ਜਾਂਦਾ ਤੇ ਪੁਲਿਸ ਦੋਵਾਂ ਤਰ੍ਹਾਂ ਦੀ ਸੁਣ ਕੇ ਕਾਰਵਾਈ ਕਰਦੀ ਆ ਜਾਂ ਉਹਨਾਂ ਦਾ ਸਮਝੌਤਾ ਕਰਾਉਂਦੀ ਆ। ਇਸ ਕਾਰਵਾਈ ਦੇ ਵਿੱਚ ਪੁਲਿਸ ਨੇ ਇੱਕ ਤਰਫਾ ਸਾਈਡ ਲਈ ਆ ਔਰ ਇੱਕ ਤਰਫਾ ਬਿਆਨਾਂ ਦੇ ਉੱਤੇ ਕਾਰਵਾਈ ਕੀਤੀ ਆ, ਦੂਜੇ ਪਰਿਵਾਰ ਦੀ ਗੱਲ ਹੀ ਨਹੀਂ ਸੁਣਦੇ, ਜਦੋਂ ਕਿ ਦੂਜੇ ਪਰਿਵਾਰ ਨੇ ਡਾਕਟਰੀ ਆਪਣੀ ਕਰਵਾ ਕੇ ਰਿਪੋਰਟ ਉਹਨਾਂ ਦੀ MLR ਬਣ ਕੇ ਬਿਲਕੁਲ ਜਿਹੜੀ ਆ ਪ੍ਰਸ਼ਾਸਨ ਕੋਲ ਪਹੁੰਚੀ ਆ ਤੇ ਪ੍ਰਸ਼ਾਸਨ ਜਿਹੜਾ ਉਹਦੇ ਉੱਤੇ ਕਾਰਵਾਈ ਨਹੀਂ ਕਰ ਰਿਹਾ।
ਅੱਜ ਤੁਸੀਂ ਧਰਨਾ ਲਾਉਣ ਜਾ ਰਹੇ ਸੀ ਸਿਟੀ ਥਾਣੇ ਨੂੰ ਘੇਰਨ ਦੇ ਸੰਬੰਧੀ, ਕੀ ਤੁਹਾਨੂੰ ਭਰੋਸਾ ਦਿੱਤਾ ਗਿਆ ਹੈ?
ਕਾਰਨ ਇਹ ਸੀਗਾ ਵੀ ਜਦੋਂ ਸਰਕਾਰ ਕਿਸੇ ਤਰ੍ਹਾਂ ਵੀ ਗੱਲ ਨਹੀਂ ਸੁਣਦੀ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਤੇ ਫਿਰ ਹੋਰ ਹੱਦ ਕੀ ਹੁੰਦਾ, ਹੱਲ ਇਹ ਹੁੰਦਾ ਵੀ ਆਪਾਂ ਕੋਈ ਨਾ ਕੋਈ ਸੜਕ ਰੋਕਾਂਗੇ, ਰਾਹ ਰੋਕਾਂਗੇ ਜਾਂ ਥਾਣੇ ਦਾ ਘਿਰਾਓ ਕਰਾਂਗੇ ਵੀ ਇਹ ਸਾਡੀ ਆਣ ਕੇ ਗੱਲ ਸੁਣਨ, ਇਹਨਾਂ ਦੇ ਵੱਡੇ ਅਫਸਰ ਆਉਣ। ਅੱਜ ਅਫਸਰਾਂ ਨੇ ਜਿੱਥੋਂ ਤੱਕ ਗੱਲ ਪਹੁੰਚੀ ਅਫਸਰਾਂ ਤੱਕ ਸਾਡੇ ਧਰਨੇ ਦੀ, ਤੇ ਅਫਸਰਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਸੋਮਵਾਰ ਤੱਕ ਜਿਹੜਾ ਪਰਚਾ ਆਪਾਂ ਦਰਜ ਕਰਾਂਗੇ, ਸੋਮਵਾਰ ਤੱਕ ਤੁਹਾਡੇ ਨਾਲ ਬਹਿ ਕੇ ਟੇਬਲ ਟਾਕ ਕਰਕੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਤੁਹਾਡੀ ਚੰਗੀ ਤਰ੍ਹਾਂ ਸੁਣ ਕੇ ਤੇ ਇਹਦਾ ਜਿਹੜਾ ਰਿਜ਼ਲਟ ਆ ਸੋਮਵਾਰ ਤੱਕ ਦੇ ਦਿਆਂਗੇ। ਹਾਂ, ਅਸੀਂ ਪ੍ਰਸ਼ਾਸਨ ਨੇ ਜੋ ਸਾਡੇ ਨਾਲ ਵਾਅਦਾ ਕੀਤਾ, ਅਸੀਂ ਉਹਦੇ ਉੱਤੇ ਉਹਨਾਂ ਦੀ ਗੱਲ ਮੰਨੀ ਆ। ਮੇਰੇ ਨਾਲ ਪ੍ਰਧਾਨ ਸਾਹਿਬ ਖਲੋਤੇ ਨੇ, ਪੰਜਾਬ ਪ੍ਰਧਾਨ ਨੇ ਸਰਦਾਰ ਨਿਰਮਲ ਸਿੰਘ ਜੀ ਦਲ ਪੰਥ ਵੱਲੋਂ। ਸੋ ਬੇਨਤੀ ਆ ਵੀ ਇਹਨਾਂ ਨਾਲ ਬਚਨ ਬਿਲਾਸ ਹੋਇਆ ਵੱਡੇ ਅਫਸਰਾਂ ਦੇ, ਅਸੀਂ ਅਫਸਰਾਂ ਦੇ ਬਚਨਾਂ ਦੇ ਉੱਤੇ ਭਰੋਸਾ ਕੀਤਾ, ਜਥੇਬੰਦੀ ਭਰੋਸਾ ਕਰਦੀ ਹੈ, ਇਹ ਭਰੋਸਾ ਕਰਕੇ ਸੋਮਵਾਰ ਦਾ ਸਮਾਂ ਦਿੰਦੀ ਹੈ। ਜੇ ਸੋਮਵਾਰ ਨੂੰ ਵੀ ਇਹਨਾਂ ਨੇ ਕੋਈ ਪਰਚਾ ਨਾ ਕੱਟਿਆ ਜਾਂ ਕੋਈ ਕਾਰਵਾਈ ਨਾ ਕੀਤੀ ਤੇ ਫਿਰ ਸਾਨੂੰ ਅਗਲਾ ਸੰਘਰਸ਼ ਕਰਨ ਵਾਸਤੇ ਮਜਬੂਰ ਹੋਣਾ ਪਊ।
ਕੀ ਕਿਤੇ ਇਹ ਤਾਂ ਨਹੀਂ ਆਉਂਦਾ, ਇੱਕ ਜਿਹੜੀ ਪਹਿਲੀ ਧਿਰ ਆ ਉਹ ਮਜ਼੍ਹਬੀ ਸਿੱਖ ਨੇ ਤੇ ਦੂਜੀ ਧਿਰ ਜਿਹੜੀ ਆ ਉਹ ਜੱਟ ਜ਼ਿਮੀਂਦਾਰ ਨੇ, ਕਿਤੇ ਕੋਈ ਜਾਤੀ ਵਿਤਕਰੇ ਦੀ ਗੱਲ ਤਾਂ ਨਹੀਂ ਕਿਤੇ ਸਾਹਮਣੇ ਆ?
ਭਾਈ ਗੁਰਦਿਆਲ ਸਿੰਘ ਜੀ, ਤੁਸੀਂ ਬੜਾ ਵਧੀਆ ਸਵਾਲ ਮੇਰੇ ਨਾਲ ਕੀਤਾ ਵਾ। ਇਹਨਾਂ ਦੇ ਪਿੰਡ ਦੇ ਵਿੱਚ ਨਾ ਕੁਝ ਜਗ੍ਹਾ ਪਈ ਸੀ ਪਹਿਲਾਂ, ਜਿਹਦੇ ਲਾਗੇ ਪਹਿਲਾਂ ਪੀਰਾਂ ਦੀ ਜਗ੍ਹਾ ਵੀ ਸੀ। ਇਹ ਉਸ ਜਗ੍ਹਾ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਸੀ। ਉਹ ਅਸੀਂ ਵਕਫ ਬੋਰਡ ਨੂੰ ਬੁਲਾ ਕੇ ਤੇ ਉਹ ਜਗ੍ਹਾ ਦਾ ਸਾਰਾ ਹੀ ਰਿਕਾਰਡ ਜਿਹੜਾ ਕਢਾ ਲਿਆ। ਜਦੋਂ ਜਗ੍ਹਾ ਦਾ ਪਤਾ ਲੱਗਾ ਵੀ ਇਹ ਪਿੰਡ ਦੀ ਸਾਂਝੀ ਜਗ੍ਹਾ ਵਾ, ਤੇ ਫਿਰ ਇਹ ਇੱਕ ਧਿਰ ਜਿਹੜਾ ਜ਼ਿਮੀਂਦਾਰ ਸੀ, ਇਹ ਕਿੱਦਾਂ ਰੋਕ ਸਕਦੇ ਸੀ? ਉਹ ਜਗ੍ਹਾ ਦਾ ਉੱਥੇ ਹੀ ਕੰਮ ਅਸੀਂ ਬੰਦ ਕਰਵਾ ਦਿੱਤਾ। ਇੱਕ ਇਹਨਾਂ ਨੇ ਪੰਚਾਇਤੀ ਜਗ੍ਹਾ ਅਕਵਾਇਰ ਕਰਕੇ ਉਹਦੇ ਉੱਤੇ ਇਹਨੂੰ ਲੰਗਰ ਘਰ ਬਣਾ ਰਹੇ ਸੀ, ਪਰ ਨਾਂ ਉਹਨੂੰ ਜੰਜ ਘਰ ਦਿੱਤਾ ਗਿਆ ਸੀ। ਉਹ ਵੀ ਜਗ੍ਹਾ ਦੀ ਜਦੋਂ ਪੁਸ਼ਟੀ ਕੀਤੀ ਗਈ, ਉਹਦਾ ਰਿਕਾਰਡ ਕਢਾਇਆ ਤੇ ਉਹ ਵੀ ਜਗ੍ਹਾ ਸਰਕਾਰੀ ਸੀ, ਪੰਚਾਇਤੀ ਜਗ੍ਹਾ ਸੀ। ਉਹ ਕੰਮ ਬੰਦ ਹੋ ਗਏ। ਇਸ ਰੰਜਿਸ਼ ਨੂੰ ਲੈ ਕੇ ਉਸ ਪਰਿਵਾਰ ਦੇ ਨਾਲ ਮਿਲ ਕੇ ਇਹਨਾਂ ਨੇ ਜ਼ਿਮੀਂਦਾਰ ਦੇ ਨਾਲ, ਜਦੋਂ ਕਿ ਜਿਹੜੇ ਥਾਂ ਦੇ ਉੱਤੇ ਇਹਨਾਂ ਦੀ ਉਸਾਰੀ ਹੋ ਰਹੀ ਹੈ, ਉਹਦਾ ਕੇਸ ਇਹਨਾਂ ਨੇ ਜਿੱਤਿਆ, ਰਜਿਸਟਰੀ ਇਹਨਾਂ ਦੇ ਕੋਲ, ਇੰਤਕਾਲ ਵੀ ਤੁਹਾਡੇ ਨਾਂ ਜੀ, ਇੰਤਕਾਲ ਵੀ ਇਹਨਾਂ ਦੇ ਨਾਂ, ਫਿਰ ਉਹ ਕਿਹੜੇ ਢੰਗ ਨਾਲ ਆਣ ਕੇ ਉਹ ਦੂਜੀ ਪਾਰਟੀ ਦਾਅਵਾ ਕਰਦੀ ਹੈ ਵੀ ਇਹ ਜਗ੍ਹਾ ਸਾਡੀ ਆ ਤੇ ਇਹਨਾਂ ਨੂੰ ਕੰਧ ਨਹੀਂ ਕਰਨ ਦਿੰਦੀ ਤੇ ਕੰਧ ਢਾਹ ਦਿੱਤੀ।
ਸੋਮਵਾਰ ਅਗਰ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ, ਤੁਹਾਡਾ ਮਸਲਾ ਹੱਲ ਨਹੀਂ ਹੁੰਦਾ, ਤੇ ਉਹ ਅਗਲੀ ਕਾਰਵਾਈ ਕੀ ਕਰੋਗੇ?
ਅਗਲੀ ਕਾਰਵਾਈ ਕੋਈ ਨਾ ਕੋਈ ਰੋਡ ਰੋਕਣ ਵਾਸਤੇ ਮਜਬੂਰ ਹੋਵਾਂਗੇ ਜੀ। ਤਰਨਤਾਰਨ ਹਾਈਵੇ ਰੋਕਾਂਗੇ ਅਸੀਂ। ਕਰਾਓ ਕਰ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਜਿਸ ਮਸਲੇ ਦੇ ਵਿੱਚ ਤੁਸੀਂ ਆਏ ਹੋ?
ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ, ਮੇਰੇ ਨਾਲ ਪੰਜਾਬ ਚੇਅਰਮੈਨ ਪ੍ਰਭਜੀਤ ਸਿੰਘ ਜੀ ਭੀਮ ਅਤੇ ਸਮੁੱਚੀ ਰੰਗਰੇਟਾ ਯੂਥ ਏਕਤਾ ਟੀਮ, ਸਾਡੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਸਾਡੀਆਂ ਸਾਰੀਆਂ ਰੰਗਰੇਟਾ ਜਥੇਬੰਦੀਆਂ ਚੱਲਦੀਆਂ ਹਨ। ਅੱਜ ਜੋ ਮਸਲਾ ਇੱਕ FRI ਜਿਹੜੀ ਕੱਟੀ ਗਈ ਆ ਸਲਵਿੰਦਰ ਸਿੰਘ ਹੋਣਾ ਤੇ 150/25 ਜਿਹੜਾ ਇਹਨਾਂ ਤੇ ਪਰਚਾ ਕੀਤਾ ਗਿਆ ਤੇ ਇਹਨਾਂ ਦਾ ਜਿਹੜਾ ਕ੍ਰਾਸ ਪਰਚਾ ਜਿਹੜਾ ਨਹੀਂ ਕੱਟਿਆ ਗਿਆ, ਉਹਦੇ ਸਬੰਧ ਦੇ ਵਿੱਚ ਅੱਜ ਜਿਹੜਾ ਜਥੇਬੰਦੀਆਂ ਵੱਲੋਂ ਜਿਹੜਾ ਅਸੀਂ ਇੱਥੇ SSP ਸਾਹਿਬ ਦੇ ਕੋਲ ਆਏ ਹਾਂ ਤੇ ਚਲੋ ਡਿਊਟੀਆਂ ਲੱਗਣ ਦੇ ਕਾਰਨ SSP ਸਾਹਿਬ ਸਾਨੂੰ ਨਹੀਂ ਮਿਲੇ ਤੇ ਬਾਕੀ ਉਹਨਾਂ ਨੇ ਸਾਨੂੰ ਫੋਨ ਕੀਤਾ, ਵਿਸ਼ਵਾਸ ਦਵਾਇਆ ਕਿ ਤੁਸੀਂ ਸੋਮਵਾਰ ਜਿਹੜਾ ਸਾਡੇ ਨਾਲ ਆ ਕੇ ਮਿਲੋ ਤੇ ਜਿਹੜਾ ਤੁਹਾਡੀ ਅਸੀਂ ਕਾਰਵਾਈ ਹੈ ਜਿਹੜੀ ਕਰਾਂਗੇ, ਸਾਡੇ ਨਾਲ ਬੈਠੋ, ਸਾਨੂੰ ਗੱਲਬਾਤ ਦੱਸੋ। ਸੋਮਵਾਰ ਦਾ ਜਿਹੜਾ ਸਾਡੇ ਕੋਲ ਟਾਈਮ ਉਹਨਾਂ ਲਿਆ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਮਜਬੂਰਨ ਜਿਹੜਾ ਸੰਘਰਸ਼ ਕਰਕੇ ਹੀ ਸਾਨੂੰ ਜਿਹੜਾ ਹੱਕ ਲੈਣੇ ਪੈਂਦੇ ਆ।
ਪ੍ਰਧਾਨ ਜੀ, ਅਕਸਰ ਹੀ ਜਿਹੜਾ ਤਗੜਾ ਬੰਦਾ ਹੁੰਦਾ ਏ ਉਹ ਆਪਣਾ ਜਿਹੜਾ ਕੋਈ ਵੀ ਮਸਲਾ ਹੱਲ ਕਰਾ ਦਿੰਦਾ ਏ ਤੇ ਜਿਹੜਾ ਗਰੀਬ ਬੰਦਾ ਉਹਦਾ ਮਸਲਾ ਅੜ ਜਾਂਦਾ ਏ। ਕਾਰਨ ਕੀ ਏ?
ਕਾਰਨ ਇਹ ਆ ਵੀ ਜਿਹੜਾ ਤਕੜਾ ਬੰਦਾ ਹੁੰਦਾ, ਉਹ ਜਾਂ ਤੇ ਫਿਰ ਉਹ ਸਰਕਾਰੀ ਦਰਬਾਰੇ ਉਹਦੀ ਚੱਲਦੀ ਆ, ਜਾਂ ਪੈਸਾ ਚੱਲਦਾ, ਤੇ ਜਾਂ ਉਹਨਾਂ ਦੇ ਜਿਹੜੇ ਉੱਚ ਅਧਿਕਾਰੀ ਹੁੰਦੇ, ਜਾਂ ਉਹਨਾਂ ਦੇ ਕੋਈ ਤੁਹਾਨੂੰ ਪਤਾ ਤਕੜੇ ਬੰਦੇ ਹੁੰਦੇ ਆ, ਜਿਹੜਾ ਰਾਜਨੀਤੀ ਚੱਲਦੀ ਆ। ਤੇ ਮਾੜੇ ਬੰਦੇ ਦਾ ਤੇ ਜਿਹੜੇ ਭੈਣ ਭਰਾ ਖਲੋ ਕੇ ਹੀ ਜਾਂ ਸਮਾਜ ਦਾ ਸਾਥ ਲੈ ਕੇ ਫੇਰ ਹੀ ਆਪਣੀ ਕਾਰਵਾਈ ਜਿਹੜੀ ਕਰਾ ਸਕਦੇ ਆ।
ਹੁਣ ਤੁਹਾਨੂੰ SHO ਸਾਹਿਬ ਨੇ ਕੀ ਭਰੋਸਾ ਦਿੱਤਾ ਹੈ?
ਸਾਨੂੰ SHO ਸਾਹਿਬ ਨੇ ਇਹੀ ਕਿਹਾ ਕਿ ਉੱਤੋਂ ਜਿਹੜੀਆਂ ਡਿਊਟੀਆਂ ਸਾਡੀਆਂ ਲੱਗੀਆਂ ਵਾ, ਤੇ ਸਾਨੂੰ ਜਿਹੜਾ SSP ਸਾਹਿਬ ਵੱਲੋਂ ਉੱਥੋਂ ਆਇਆ ਵਾ ਕਿ ਸਾਡੇ ਨਾਲ ਤੁਸੀਂ ਸੋਮਵਾਰ ਬਹਿ ਕੇ ਗੱਲ ਕਰੋ, ਜਿਹੜਾ ਤੁਹਾਡਾ ਸੋਮਵਾਰ ਜਿਹੜਾ ਮਸਲਾ ਹੱਲ ਹੋ ਜਾਊਗਾ।
ਆਏ ਦਿਨ ਹੀ SC ਸਮਾਜ ਦੇ ਨਾਲ ਦਿਨੋਂ ਦਿਨ ਧੱਕੇ ਵਧਦੇ ਰਹੇ ਨੇ, ਜਿੱਥੇ ਅਨੇਕਾਂ ਜਥੇਬੰਦੀਆਂ ਬਣੀਆਂ ਨੇ ਪਰ ਧੱਕੇ ਵੀ ਅਨੇਕਾਂ ਹੋ ਰਹੇ ਨੇ। ਕੀ ਮੈਸੇਜ ਰਹੇਗਾ ਲਾਸਟ ਦੇ ਵਿੱਚ?
ਮੈਸੇਜ ਤੇ ਇਹੀ ਆ ਕਿ ਜੇ ਜਿੰਨਾ ਤੱਕ ਸਾਨੂੰ ਸੰਘਰਸ਼ ਨਹੀਂ ਕਰਨਾ ਪੈਂਦਾ, ਸਾਨੂੰ ਸਾਡੇ ਹੱਕ ਨਹੀਂ ਮਿਲਦੇ। ਜੇ ਨਾ ਸੋਮਵਾਰ ਤੱਕ ਸਾਡਾ ਜਿਹੜਾ ਵਾ ਨਹੀਂ ਹੱਲ ਹੁੰਦਾ, ਤੇ ਮਜਬੂਰਨ ਜਿਹੜਾ ਸਾਨੂੰ ਵੱਡੇ ਲੈਵਲ ਤੇ ਜਿਹੜਾ ਵਾ ਸੰਘਰਸ਼ ਕਰਨਾ ਪਵੇਗਾ, ਵੱਡੇ ਲੈਵਲ ਤੇ ਜਿਹੜਾ ਅਸੀਂ ਉਦੋਂ ਜਿਹੜਾ ਧਰਨਾ ਲਾਵਾਂਗੇ।
ਇਸ ਬਾਬਤ ਆਪਾਂ ਭਾਈ ਨਿਰਮਲ ਸਿੰਘ ਜੀ ਦੇ ਨਾਲ ਵੀ ਗੱਲ ਕੀਤੀ ਹੈ ਤੇ ਭਾਈ ਰਣਜੀਤ ਸਿੰਘ ਹੋਣਾ ਦੇ ਨਾਲ ਵੀ ਗੱਲ ਕੀਤੀ ਹੈ। ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸੋਮਵਾਰ ਦਾ ਟਾਈਮ ਦਿੱਤਾ ਗਿਆ ਹੈ। ਭਾਈ ਰਣਜੀਤ ਸਿੰਘ ਵੱਲੋਂ, ਨਿਰਮਲ ਸਿੰਘ ਵੱਲੋਂ ਆਖਿਆ ਗਿਆ ਹੈ, ਸੋਮਵਾਰ ਤੱਕ ਜੇ ਸਾਡਾ ਮਸਲਾ ਨਹੀਂ ਹੱਲ ਹੁੰਦਾ ਤਾਂ ਉੱਚ ਪੱਧਰ ਤੇ ਕਿਸੇ ਹਾਈਵੇ ਤੇ ਧਰਨਾ ਲਾਵਾਂਗੇ ਜਾਂ ਸਿਟੀ ਥਾਣਾ ਘੇਰਾਂਗੇ ਜਾਂ ਕੋਈ ਸਰਕਾਰੀ ਦਫ਼ਤਰ ਘੇਰਾਂਗੇ। ਇਹ ਜਿਹੜਾ ਇਨਸਾਫ ਹੈ ਅਸੀਂ ਲੈ ਕੇ ਹੀ ਰਹਾਂਗੇ। ਤੁਸੀਂ ਦੇਖਦੇ ਰਹੋ GDS news channel. ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ, ਤਰਨਤਾਰਨ।